ਸਤਿਨਾਮ।
ਵਾਹਿਗੁਰੂ ਦਾ ਨਾਮ ਸੱਚਾ ਹੈ। ਸਤ ਦਾ ਅਰਥ ਹੁੰਦਾ ਸੱਚਾ, ਨਾਮ ਦਾ ਅਰਥ ਉਹਦਾ ਨਾਮ। ਇਸ ਦੁਨੀਆ ਤੇ ਵੱਡੇ ਵੱਡੇ ਰਾਜੇ ਆਏ, ਵੱਡੇ ਵੱਡੇ ਪੈਗੰਬਰ ਆਏ, ਵੱਡੇ ਵੱਡੇ ਬਾਦਸ਼ਾਹ ਆਏ, ਪਰ ਅਸੀਂ ਆਏ ਹਾਂ, ਅਸੀਂ ਵੀ ਸਾਧ ਸੰਗਤ ਉਹਨਾਂ ਵਿੱਚ ਹੀ ਹਾਂ। ਅਸੀਂ ਇੱਕ ਕਾਲ ਦੀ ਸੀਮਾ ਦੇ ਵਿੱਚ ਹਾਂ। ਸਾਡਾ ਨਾਮ ਥੋੜ੍ਹੇ ਚਿਰ ਤੱਕ ਯਾਦ ਕੀਤਾ ਜਾਂਦਾ। ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ, ਉਹਨੂੰ ਉਸ ਤੋਂ ਬਾਅਦ ਕੋਈ 10, 20 ਸਾਲ, 50 ਸਾਲ ਤੱਕ ਯਾਦ ਕਰਦੇ ਹੋਣਗੇ ਵੱਧ ਤੋਂ ਵੱਧ। ਪਰ ਵਾਹਿਗੁਰੂ ਦਾ ਨਾਮ ਸੱਚਾ ਸਦ ਸਦੀਵ ਹੈ, ਸਦਾ ਰਹਿਣ ਵਾਲਾ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਸਤਿਨਾਮ, ਕਿ ਪਰਮੇਸ਼ਰ ਦਾ ਨਾਮ ਸੱਚਾ ਹੈ ਤੇ ਉਸ ਸੱਚੇ ਨਾਮ ਨੂੰ ਨਾਲ ਸਾਨੂੰ ਜਪਣਾ ਚਾਹੀਦਾ, ਉਹਦੇ ਨਾਲ ਜੁੜਨਾ ਚਾਹੀਦਾ। ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਨੇ, ਜਪ ਮਨ ਸਤਿਨਾਮ ਸਦਾ ਸਤਿਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ।
ਕਰਤਾ ਪੁਰਖ।
ਉਹ ਜਿਹੜਾ ਪਰਮਾਤਮਾ ਹੈ, ਸੱਚਾ ਵਾਹਿਗੁਰੂ ਹੈ, ਉਹ ਕਰਤਾ ਪੁਰਖ ਹੈ। ਉਹਦੇ ਵਿੱਚ ਐਡੀ ਵੱਡੀ ਸਮਰੱਥਾ ਹੈ ਕਿ ਉਹ ਸਭ ਕੁਝ ਕਰਨ ਕਰਾਉਣ ਦੀ ਸਮਰੱਥ ਹੈ। ਸੁਖਮਨੀ ਸਾਹਿਬ ਦੇ ਵਿੱਚ ਸਤਿਗੁਰੂ ਦੇ ਬਚਨ ਨੇ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹਿਨ ਕੋਏ, ਨਾਨਕ ਤਿਸ ਬਲਿਹਾਰਨੈ ਜਲ ਥਲ ਮਹੀਅਲ ਸੋਏ। ਉਹ ਇੱਕੋ ਹੀ ਆ ਜਿਹੜਾ ਸਾਰਿਆਂ ਨੂੰ ਪੈਦਾ ਕਰ ਰਿਹਾ, ਸਾਰਿਆਂ ਦੀ ਪ੍ਰਤਿਪਾਲਣਾ ਕਰ ਰਿਹਾ ਤੇ ਸਾਰਿਆਂ ਨੂੰ ਮਾਰਨ ਵਾਲਾ ਹੈ। ਇਸ ਗੱਲ ਨੂੰ ਗੁਰੂ ਨਾਨਕ ਬਾਬਾ ਜੀ ਕਹਿੰਦੇ ਨੇ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ, ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਉਹ ਡਾਣ। ਸਤਿਗੁਰੂ ਕਹਿੰਦੇ ਕਰਤਾ ਪੁਰਖ, ਉਹ ਕਰਤਾ ਹੈ ਦੁਨੀਆ ਨੂੰ ਪੈਦਾ ਕਰਨ ਵਾਲਾ। ਜੋ ਕੁਝ ਵੀ ਦੁਨੀਆ ਵਿੱਚ ਪੈਦਾ ਹੋਇਆ, ਉਹਦੇ ਹੁਕਮ ਤੋਂ ਹੀ ਪੈਦਾ ਹੁੰਦਾ। ਆਸਾ ਕੀ ਵਾਰ ਵਿੱਚ ਆਪਾਂ ਸਤਿਗੁਰੂ ਦੇ ਬਚਨ ਹੁਣੀ ਰਾਗੀ ਜਥੇ ਪਾਸੋਂ ਸ਼ਰਵਣ ਕੀਤੇ ਨੇ, ਆਪੀ ਨੈ ਆਪ ਸਾਜਿਓ, ਆਪੀ ਨੈ ਰਚਿਓ ਨਾਉ, ਦੁਇ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਫਿਰ ਉਹ ਕਰਤਾ ਐਸਾ ਨਿਵੇਕਲਾ ਕਰਤਾ, ਸਾਧ ਸੰਗਤ, ਦੁਨੀਆ ਵਿੱਚ ਆਪਾਂ ਕਿੰਨੀਆਂ ਚੀਜ਼ਾਂ ਵੇਖਦੇ ਹਾਂ ਬਣੀਆਂ ਹੋਈਆਂ। ਬਣਾਉਣ ਵਾਲਾ ਚੀਜ਼ ਨੂੰ ਬਣਾ ਕੇ, ਵਸਤ ਨੂੰ ਬਣਾ ਕੇ, ਕੋਈ ਮਸ਼ੀਨਰੀ ਨੂੰ ਬਣਾ ਕੇ ਇੱਕ ਸਾਈਡ ਤੇ ਹੋ ਜਾਂਦਾ। ਪਰ ਇੱਥੇ ਕਰਤਾ ਪੁਰਖ ਦੀ ਵਿਸ਼ੇਸ਼ਤਾ ਇਹ ਹੈ ਕਿ ਜਿਹੜਾ ਉਹ ਕਰਤਾ ਹੈ, ਜੋ ਕੁਝ ਉਹਨੇ ਪੈਦਾ ਕੀਤਾ, ਉਹਦੇ ਵਿੱਚ ਬੈਠ ਗਿਆ। ਬੋਲੋ ਸਤਿਨਾਮ।
ਵਾਹਿਗੁਰੂ।
ਉਹ ਪਰਮਾਤਮਾ ਨੇ ਜੋ ਕੁਝ ਵੀ ਪੈਦਾ ਕੀਤਾ, ਉਹਨੂੰ ਬਣਾ ਕੇ ਇੱਕ ਪਾਸੇ ਨਹੀਂ ਹੋਇਆ, ਨਿਰਗੁਣ ਸਰੂਪ ਦੇ ਵਿੱਚ ਉਹਦੇ ਵਿੱਚ ਹੀ ਸਮਾ ਗਿਆ। ਇਸ ਕਰਕੇ ਸਤਿਗੁਰੂ ਕਹਿੰਦੇ ਐਸੇ ਕਰਤੇ ਪੁਰਖ ਨਾਲ ਸਾਨੂੰ ਜੁੜਨਾ ਚਾਹੀਦਾ।